ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਸ਼ਹੂਰ ਬਲੌਗਰ ਡਾਕੂ 307 ਚੈਨਲ ਵਾਲਿਆਂ ਬਾਰੇ। ਇਹਨਾਂ ਦਾ ਜਿਹੜਾ ਚੈਨਲ ਹੈ ਜੀ, ਬਹੁਤ ਵਧੀਆ ਚੱਲ ਰਿਹਾ ਤੇ ਇੱਕ ਬਹੁਤ ਵੱਡੇ ਬਲੌਗਰ ਨੇ ਜਿਹੜੇ ਬਣ ਚੁੱਕੇ ਨੇ। ਇਹ ਤਿਕੜੀ ਦੇ ਨਾਮ ਤੇ ਵੀ ਮਸ਼ਹੂਰ ਸੀ। ਪਹਿਲਾਂ ਇਸ ਵੀਰ ਦੇ ਪਿਓ ਦੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਮੈਰਿਜ ਹੋਈ ਤੇ ਇਹਨਾਂ ਦੀ ਤਿਕੜੀ ਹੈ ਜਿਹੜੀ ਫਿਰ ਤੋਂ ਦੁਬਾਰੇ ਪ੍ਰਮਾਤਮਾ ਨੇ ਬਣਾ ਦਿੱਤੀ। ਇਸ ਦੇ ਨਾਲ ਹੀ ਵੀਰੇ ਨੇ ਇੱਕ ਕੱਲ ਵਲੌਗ ਪਾਇਆ ਸੀ, ਜਿਸ ਦੇ ਵਿੱਚ ਇਸ ਨੇ ਇੱਕ ਬਹੁਤ ਵੱਡੀ ਖੁਸ਼ਖਬਰੀ ਆਪਣੇ ਫੈਨਸ ਨੂੰ ਦਿੱਤੀ ਹੈ। ਉਹ ਖੁਸ਼ਖਬਰੀ ਇਹਨਾਂ ਨੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਿਆਨ ਕੀਤੀ ਹੈ, ਜਦ ਕਿ ਆਪਣੇ ਮੂੰਹੋਂ ਬੋਲ ਕੇ ਕੁਝ ਵੀ ਨਹੀਂ ਦੱਸਿਆ। ਇਸ ਫੋਟੋ ਦੇ ਵਿੱਚ ਦੇਖ ਸਕਦੇ ਹੋ ਵੀ ਇਸ ਵੀਰ ਦੀ ਵਾਈਫ ਦੇ ਹੱਥ ਦੇ ਉੱਤੇ ਮਹਿੰਦੀ ਲੱਗੀ ਹੋਈ ਹੈ। ਇਸ ਮਹਿੰਦੀ ਰਾਹੀਂ ਬਹੁਤ ਕੁਝ ਇਹਨਾਂ ਨੇ ਬਿਆਨ ਕਰ ਦਿੱਤਾ ਹੈ, ਜਾਣੀ ਕਿ ਇਸ ਮਹਿੰਦੀ ਦਾ ਭਾਵ ਹੈ ਵੀ ਇਹਨਾਂ ਦੇ ਘਰ ਵੀ ਇੱਕ ਬੱਚਾ ਆਉਣ ਵਾਲਾ ਹੈ। ਵੀਰ ਨੇ ਦੱਸਿਆ ਕਿ ਇਹ ਸਵਾਲ ਸਾਨੂੰ ਸਾਰੇ ਹੀ ਪੁੱਛਦੇ ਰਹਿੰਦੇ ਸੀ। ਐਸੇ ਨਾਲ ਹੀ ਇਹਨਾਂ ਨੇ ਹੁਣ ਦੱਸ ਦਿੱਤਾ ਹੈ ਵੀ ਜਲਦ ਹੀ ਸਾਡੇ ਘਰ ਵੀ ਇੱਕ ਹੋਰ ਫੈਮਿਲੀ ਮੈਂਬਰ ਆ ਰਿਹਾ ਹੈ, ਜਿਸ ਦੀ ਸਾਨੂੰ ਬਹੁਤ ਹੀ ਜ਼ਿਆਦਾ ਬੇਸਬਰੀ ਦੇ ਨਾਲ ਵੇਟ ਹੈ। ਸੋ ਇਸ ਦੇ ਨਾਲ ਹੀ ਇਸ ਵੀਰ ਨੂੰ ਬਹੁਤ ਬਹੁਤ ਵਧਾਈਆਂ ਇਹਨਾਂ ਦੇ ਨਿਊ ਫੈਮਿਲੀ ਮੈਂਬਰ ਦੀਆਂ।